ਹਾਂਜੀ ਪਿਆਰੇ ਵਿਦਿਆਰਥੀਓ, ਬੇਟਾ ਇਹ ਤੁਹਾਡਾ 7ਵੀਂ ਜਮਾਤ ਦਾ ਮਾਡਲ ਪ੍ਰਸ਼ਨ ਪੱਤਰ ਹੈ। ਇਹ ਬੇਟਾ ਆਪਣੇ ਨਾ ਡਿਪਾਰਟਮੈਂਟ ਵੱਲੋਂ ਭੇਜਿਆ ਗਿਆ ਹੈਗਾ, ਜਿਹੜੀ ਆਪਣੀ ਡਿਪਾਰਟਮੈਂਟ ਦੀ ਵੈਬਸਾਈਟ ਹੈ ਉਹਦੇ ਉੱਤੇ ਮੌਜੂਦ ਹੈ। ਇਹਨੂੰ ਦੇਖ ਕੇ ਹੀ ਆਪਣੇ ਟੀਚਰਾਂ ਨੇ ਪ੍ਰੀ ਬੋਰਡ ਪੇਪਰ, ਜਿਹਨੂੰ ਕਈ Term 2 ਵੀ ਕਹਿ ਜਾਂਦੇ ਨੇ, ਜਾਂ ਇਸ ਤੋਂ ਬਾਅਦ ਆਪਾਂ ਪੱਕੇ ਪੇਪਰ ਜਿਹਨੂੰ ਆਪਾਂ ਫਾਈਨਲ ਪੇਪਰ ਕਹਿੰਦੇ ਆ, ਉਹ ਵੀ ਇਹਦੇ ਅਕੋਰਡਿੰਗ ਹੀ ਬਣਨਾ ਹੈ। ਥੋੜ੍ਹਾ ਜਿਹਾ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਸਟਾਈਲ 'ਚ ਫਰਕ ਕੀਤਾ ਅਤੇ ਸਿਲੇਬਸ ਵੀ ਪਹਿਲਾਂ ਨਾਲੋਂ ਘਟਾਤਾ। ਇੱਕ ਇੱਕ ਨੰਬਰ ਦੇ ਅੱਗੇ 32 ਪ੍ਰਸ਼ਨ ਆਉਂਦੇ, 32 ਆਉਂਦੇ ਸੀ, ਅਤੇ ਹੁਣ ਇਹਨਾਂ ਨੇ ਕਿੰਨੇ ਕਰਤੇ? 30 ਕਰਤੇ, 30 ਕਰਤੇ। ਪੂਰਾ ਦਾ ਪੂਰਾ ਪੈਟਰਨ ਤੁਹਾਨੂੰ ਨਜ਼ਰ ਆ ਹੀ ਰਿਹਾ। ਇਹ ਤੁਹਾਡਾ ਪੇਪਰ ਪੈਟਰਨ ਰਹਿਣਾ। ਕਈ ਬੱਚੇ ਅੰਗਰੇਜ਼ੀ ਮੀਡੀਅਮ ਦੇ ਵੀ ਵੀਡੀਓ ਦੇਖ ਰਹੇ ਨੇ, ਬੇਟਾ ਪੇਪਰ ਉਹਨਾਂ ਨੇ ਪੰਜਾਬੀ ਮੀਡੀਅਮ 'ਚ ਭੇਜਿਆ। ਆਪਾਂ ਨਾਲ ਨਾਲ ਤੁਹਾਨੂੰ ਅੰਗਰੇਜ਼ੀ ਵੀ ਦੱਸਾਂਗੇ, ਸੋ ਧਿਆਨ ਨਾਲ ਪੂਰੀ ਵੀਡੀਓ ਦੇਖਿਓ, ਠੀਕ ਹੈ। ਜਿਨ੍ਹਾਂ ਨੇ ਹੋਰ ਵੀ ਵਧੀਆ ਨੰਬਰ ਲੈਣੇ ਨੇ, ਇਸ ਤੋਂ ਪਿਛਲੇ ਸਾਲਾਂ ਦੇ 2-3 ਸੈਂਪਲ ਪੇਪਰ ਆਪਾਂ ਨੇ ਪਾਏ ਹੋਏ ਨੇ, ਉਹ ਵੀ ਡਿਪਾਰਟਮੈਂਟ ਦੇ ਨੇ, ਵਿਭਾਗ ਦੇ ਨੇ, ਉਹਨਾਂ ਨੂੰ ਜ਼ਰੂਰ ਦੇਖ ਲਿਓ, ਤੁਹਾਡੀ ਬੜੀ ਅੱਛੀ ਤਿਆਰੀ ਹੋ ਜਾਣੀ ਹੈ, ਠੀਕ ਹੈ। ਚਲੋ ਆਪਾਂ ਹੁਣ ਸਟਾਰਟ ਕਰਦੇ ਹਾਂ। 17 ਜੋੜ ਮਾਈਨਸ 18। ਜਿਹੜੇ ਬੱਚੇ ਨਵੇਂ ਆਪਣਾ ਪਹਿਲੀ ਵਾਰੀ ਵੀਡੀਓ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। 7ਵੀਂ ਦੇ ਮਿਲਾ ਤੁਸੀਂ ਜਿਹੜੇ ਬੱਚੇ ਉਹਨਾਂ ਸਾਰਿਆਂ ਨੂੰ ਸਬਸਕ੍ਰਾਈਬ ਤਾਂ ਕਰਨਾ ਆਉਂਦਾ ਹੀ ਹੈ, ਚੈਨਲ ਕਿਵੇਂ ਸਬਸਕ੍ਰਾਈਬ ਕੀਤਾ ਜਾਂਦਾ ਹੈ, ਤਾਂ ਜੋ ਹੋਰ ਵੀ ਵੀਡੀਓ ਤੁਹਾਨੂੰ ਜਿਵੇਂ ਜਿਵੇਂ ਪਾਈਏ ਮਿਲਦੀਆਂ ਰਹਿਣ। 17 ਵੱਡਾ 18 ਛੋਟਾ, ਤਾਂ ਸ਼ਕਤੀ ਕਿਹਦੀ ਲੱਗੂਗੀ? ਜਿਹੜਾ ਵੱਡਾ ਗਾ, ਵੱਡੇ ਕੋਲੇ ਕਿਹੜੀ ਪਾਵਰ ਹੈ? ਘਟਾਓ ਵਾਲੀ। ਤਾਂ ਕਿੰਨਾ ਆ ਗਿਆ? -1। ਤਾਂ ਆਨਸਰ ਆ ਗਿਆ ਆਪਸ਼ਨ ਬੀ। ਜਿਹੜੇ ਪਹਿਲੇ 16 ਸਵਾਲ ਸੀ ਉਹਦੇ ਵਿੱਚ ਤੁਹਾਨੂੰ ਆਨਸਰ ਦਿੱਤੇ ਹੋਣਗੇ, ਉਹਨਾਂ ਚਾਰਾਂ ਚੋਂ ਇੱਕ ਤੁਸੀਂ ਚੁਣਨਾ। ਸਿੰਪਲੀ 17 ਚੋਂ 18 ਘਟਾਉਣੇ ਸੀ, ਛੋਟੇ 'ਚ ਵੱਡਾ ਘਟਦਾ ਨਹੀਂ, ਤਾਂ ਆਨਸਰ ਆ ਗਿਆ ਸੀ -1। 8 ਘੰਟੇ ਦਿਨ ਦਾ ਕਿੰਨਵਾਂ ਹਿੱਸਾ ਹੈ? 8 ਆਰ ਵੀ ਕਿੰਨਾ ਪਾਰਟ ਹੈ, ਕਿਹਦਾ ਪਾਰਟ ਹੈ? 1 ਡੇ ਦਾ। ਹੁਣ 8 ਆਰ ਡੇ 'ਚ ਕਿੰਨੇ ਆਰ ਹੁੰਦੇ ਨੇ? 24। ਤਾਂ 8 ਨੂੰ 24 ਦੇ ਵੰਡੀ, 8 1 8, 8 ਤੀਆ 24। ਤਾਂ ਆਪਸ਼ਨ ਕਿਹੜੀ ਆ ਗਈ ਇਹਦੀ ਵੀ? ਬੀ ਆ ਗਈ 1/3। ਅੱਗੇ ਪੁੱਛਿਆ ਮੱਧਮਾਨ, ਮੱਧਮਾਨ ਨੂੰ ਬੋਲਦੇ ਆ ਮੀਨ ਬੇਟਾ।
3, ਜਿੰਨੇ ਵੀ ਲਿਖੇ ਹੋਏ ਨੇ, ਜੋ ਵੀ ਤੁਹਾਡੀ ਸਕਰੀਨ ਤੇ ਨੇ, ਸਾਰਿਆਂ ਦਾ ਕਰ ਦਿਓ ਜੋੜ। ਬਟੇ ਬਟੇ ਕਿੰਨਾ ਲਿਖਣਾ ਹੈ? ਜਿੰਨੇ ਹੈਗੇ ਨੇ। ਕਿੰਨੇ ਨੇ ਟੋਟਲ? 5 ਨੇ। ਤਾਂ ਜੋੜ ਕੇ 3 ਤੇ 1 4 ਤੇ 5 9 ਤੇ 7 16 ਤੇ 9 25। ਹੁਣ 25 ਨੂੰ ਤਾਂ 5 ਦੇ ਵੰਡਣਾ ਆਉਂਦਾ ਹੀ ਤੁਹਾਨੂੰ, ਕਿੰਨਾ ਹੁੰਦਾ? 5। ਤਾਂ ਸਾਡਾ ਆਨਸਰ ਆ ਗਿਆ 5, ਯਾਨੀ ਕਿ ਆਪਸ਼ਨ ਸੀ। ਹੁਣ ਇਹਦੇ ਵਿੱਚ ਕੋਈ ਪੰਜਾਬੀ ਅੰਗਰੇਜ਼ੀ ਦਾ ਚੱਕਰ ਹੀ ਨਹੀਂ। 7x ਜੋੜ 4 ਬਰਾਬਰ ਹੈ 39। ਤਾਂ 7x ਦਾ ਮੁੱਲ ਕਿੰਨਾ ਬਣ ਗਿਆ? 4 ਵਗ ਗਿਆ ਦੂਜੇ ਪਾਸੇ। ਜਦੋਂ ਕੋਈ ਰਕਮ ਆਪਦਾ ਪਾਸਾ ਬਦਲਦੀ ਹੈ ਤਾਂ ਉਹਦੀ ਨਿਸ਼ਾਨੀ ਵੀ ਬਦਲ ਜਾਂਦੀ ਹੈ। ਜੋੜ ਸੀ ਤਾਂ ਕੀ ਹੋ ਗਈ? ਘਟਾਓ ਹੋ ਗਈ। 39 ਚੋਂ 4 ਘਟਾਇਆ, ਕਿੰਨਾ ਆ ਗਿਆ? 35। ਤਾਂ x ਦੀ ਵੈਲਿਊ ਕਿੰਨੀ ਆ ਗਈ? 35 ਬਟੇ 7, ਕਿਉਂਕਿ 7 ਤੇ x ਨਾਲ ਗੁਣਾ ਹੋ ਰਿਹਾ ਸੀ, ਉੱਧਰ ਜਾ ਕੇ ਕੀ ਹੋ ਜਾਣਾ ਨੇ? ਭਾਗ। 35 ਨੂੰ 7 ਦੇ ਵੰਡਿਆ, ਕਿੰਨਾ ਆ ਗਿਆ? 5। ਯਾਨੀ ਕਿ ਉਰੇ ਵੀ ਆਪਸ਼ਨ ਤੁਹਾਡੀ ਕਿਹੜੀ ਆ ਜਾਣੀ ਹੈ? ਸੀ ਆ ਜਾਣੀ ਹੈ, 5 ਆ ਜਾਣਾ। ਕਲੀਅਰ? ਚੱਲੀਏ ਬੇਟਾ ਅੱਗੇ। ਪੂਰਕ ਕੋਣਾਂ ਦਾ ਜੋੜਾ। ਪੰਜਾਬੀ ਚ ਪੂਰਕ ਬੋਲਦੇ ਨੇ, ਅੰਗਰੇਜ਼ੀ ਚ ਕੀ ਬੋਲਦੇ ਨੇ? ਕੰਪਲੀਮੈਂਟਰੀ। ਕੰਪਲੀਮੈਂਟਰੀ ਐਂਗਲ ਸੀ ਨਾਲ, ਠੀਕ ਹੈ। ਕੰਪਲੀਮੈਂਟਰੀ ਦਾ ਮਤਲਬ ਹੈ ਉਹ ਕੋਣ ਜਿਨ੍ਹਾਂ ਦਾ ਜੋੜ ਕਿੰਨਾ ਹੋ ਜੇ? 90। ਇੱਕ ਹੁੰਦਾ ਸਪਲੀਮੈਂਟਰੀ, ਜਿਹਦੇ ਵਿੱਚ ਜੋੜ ਕਿੰਨਾ ਬਣ ਜੇ? 180। ਚਲੋ ਹੁਣ ਕੰਪਲੀਮੈਂਟਰੀ ਪੂਰਕ ਕੋਣ ਕਿਹੜੇ ਨੇ ਜਿਨ੍ਹਾਂ ਜੋੜ 100 ਆ ਜੋੜ 90 ਹੈ? ਤਾਂ ਆਪਸ਼ਨ ਹੈਗੀ ਹੈ ਬੀ। ਦੇਖੋ, ਇਹਦਾ ਜੋੜ 100 ਬਣਦਾ ਸੀ, ਇਹਦਾ ਜੋੜ 80 ਬਣਦਾ, ਇਹਨਾਂ ਜੋੜ ਬਣਦਾ 180। ਪਰ ਆਪਣੇ ਤੋਂ ਪੁੱਛਿਆ ਕਿਹੜੇ ਨੇ ਪੂਰਕ, ਤਾਂ ਆਨਸਰ ਹੈਗਾ 35 ਤੇ 55, ਕਿਉਂਕਿ ਇਹਨਾਂ ਜੋੜ ਕਿੰਨਾ ਗਾ? 90 ਡਿਗਰੀ। ਜੇਕਰ ਰੇਖੀ ਜੋੜਾ, ਰੇਖੀ ਜੋੜਾ ਮਤਲਬ ਲੀਨੀਅਰ ਪੇਅਰ, ਐਦਾਂ ਹੁੰਦਾ ਬੇਟਾ ਲੀਨੀਅਰ ਪੇਅਰ। ਹੁਣ ਆਪਾਂ ਨੂੰ ਪਤਾ ਇੱਕ ਕੋਣ ਕੀ ਹੈ? ਨਿਊਨ, ਅਕਿਊਟ ਐਂਗਲ। ਤਾਂ ਦੂਜਾ ਜਿਹੜਾ ਪਿੱਛੇ ਬਚ ਗਿਆ ਕੀ ਹੈ? ਕਿਉਂਕਿ ਟੋਟਲ ਜੋੜ ਸਭ ਨੂੰ ਪਤਾ ਕਿੰਨਾ ਦਾ? 180। ਤਾਂ ਦੂਜਾ ਕਿਹੜਾ ਬਚ ਗਿਆ? ਅਧਿਕ, ਆਬਟਿਊਸ ਐਂਗਲ। ਠੀਕ ਹੈ, ਬੜਾ ਈਜੀ ਹੈ ਨਾ? ਕਈ ਬੱਚੇ ਕਹਿੰਦੇ ਬੜਾ ਸੌਖਾ ਪੇਪਰ। ਹਾਂ, ਇੱਦਾਂ ਸੌਖਾ ਹੀ ਹੁੰਦਾ, ਬਸ ਥੋੜ੍ਹਾ ਜਿਹਾ ਧਿਆਨ ਨਾਲ ਦੇਖਣਾ। ਕਿਹੜੇ ਤਿਕੋਣ ਦੇ ਕੋਣ ਨਹੀਂ ਹੋ ਸਕਦੇ? ਤਿਕੋਣ ਆ ਬੇਟਾ ਟ੍ਰਾਇੰਗਲ, ਅੰਗਰੇਜ਼ੀ ਟ੍ਰਾਇੰਗਲ ਬੋਲਦੇ ਆ।
ਠੀਕ ਹੈ, ਟ੍ਰਾਇੰਗਲ ਮਤਲਬ ਟ੍ਰਾਇੰਗਲ ਨੂੰ ਸੁਣਦੇ ਸਾਰ ਹੀ ਦਿਮਾਗ 'ਚ ਆਉਂਦਾ ਵੀ ਤਿੰਨੇ ਕੋਣਾਂ ਦਾ ਜੋੜ ਕਿੰਨਾ ਹੁੰਦਾ? 180। ਤਾਂ ਜਿਹਦੇ ਜੋੜ 180 ਨਹੀਂ ਬਣਦਾ, ਉਹ ਤੁਹਾਡਾ ਕੀ ਹੈ? ਆਨਸਰ। ਤੁਸੀਂ ਜੋੜ ਕਰਕੇ ਦੇਖੋਗੇ ਤਾਂ ਦੇਖੋ, ਇਹਦੇ ਮਗਰ 7 ਲਿਖਿਆ, ਇਹਦੇ ਮਗਰ 1 ਲਿਖਿਆ, 67, 41 ਤੇ 40। ਇੱਥੇ ਹੀ ਪਤਾ ਲੱਗ ਗਿਆ 7 ਤੇ 1 ਕਿੰਨੇ ਹੁੰਦੇ ਨੇ? 8। 0 ਤਾਂ ਬਣਦੀ ਹੀ ਨਹੀਂ। ਤਾਂ ਤੁਹਾਡਾ ਆਨਸਰ ਕਿੰਨਾ ਆ ਗਿਆ? Option D. 120 ਦਾ 25%, ਦਾ ਦਾ ਮਤਲਬ ਅੰਗਰੇਜ਼ੀ 'ਚ ਆਪਾਂ ਕਹਿੰਦੇ ਗੁਣਾ, ਆਫ ਲਿਖਿਆ ਉਹ, ਪ੍ਰਤੀਸ਼ਤ ਲਿਖਿਆ ਤਾਂ ਬਟੇ ਕਿੰਨਾ ਲਾ ਦਿਓ? 100। 25 ਏਕਮ 25, 25 ਚੌਕਾ 100, 4 ਏਕਮ 4, 30। ਤਾਂ ਆਨਸਰ ਕਿੰਨਾ ਆ ਗਿਆ? 30। ਕਿੰਨਾ ਆਨਸਰ ਆ ਗਿਆ? 30, ਮਤਲਬ ਆਪਸ਼ਨ ਏ। ਕਈ ਬੱਚੇ ਪੁੱਛਦੇ ਵੀ ਇੱਦਾਂ ਗੋਲਾ ਲਾਉਣਾ? ਨਹੀਂ ਬੇਟਾ, ਗੋਲਾ ਦੀ ਲੋੜ ਨਹੀਂ, ਉੱਥੇ ਤੁਸੀਂ 30 ਲਿਖ ਦਿਓ ਸਿੰਪਲ, ਜਾਂ ਆਪਸ਼ਨ ਏ ਲਿਖ ਦਿਓ, ਤੁਹਾਡਾ ਠੀਕ ਹੈ। ਅੱਗੇ ਬੜਾ ਸੌਖਾ ਹੈ, 2/5, ਮੈਂ ਥੋੜ੍ਹਾ ਵੱਡਾ ਕਰਕੇ ਲਿਖਦਾ। ਘਟਾਓ ਨਾਲ ਤਾਂ ਘਟਾਓ ਕੱਟ ਗਈ, 2 ਨਾਲ 2 ਕੱਟ ਗਿਆ, 5 ਨਾਲ 5 ਕੱਟ ਗਿਆ। ਬੱਚੇ ਕਹਿੰਦੇ ਫਿਰ ਤਾਂ 0 ਬਚ ਗਈ। 0 ਨਹੀਂ ਬੇਟਾ, 1 ਲਿਖਣਾ, ਯਾਨੀ ਕਿ ਆਪਸ਼ਨ ਏ। ਕਿਹੜੀ ਆਪਸ਼ਨ ਲਿਖਣੀ ਹੈ? Option A. 14 ਸਮ ਵਿਆਸ ਵਾਲੇ ਚੱਕਰ ਦਾ ਘੇਰਾ। ਘੇਰੇ ਦਾ ਮਤਲਬ ਹੈ ਬੇਟਾ ਪੈਰੀਮੀਟਰ ਦੀ ਗੱਲ ਕਰ ਰਹੇ ਨੇ। ਤਾਂ ਚੱਕਰ ਦਾ ਘੇਰਾ ਪਤਾ ਹੀ ਹੈ ਬੱਚਿਆਂ ਨੂੰ ਕਿੰਨਾ ਹੁੰਦਾ? 2 ਪਾਈ ਆਰ। ਲੇਕਿਨ ਉਰੇ ਕੀ ਲਿਖਿਆ? ਵਿਆਸ। ਵਿਆਸ ਨੂੰ ਆਪਾਂ ਕਾਹਦੇ ਨਾਲ ਲਿਖ ਦਿੰਦੇ ਹਾਂ? ਡੀ ਨਾਲ। ਡਾਇਆਮੀਟਰ ਆ ਬੇਟਾ ਚੱਕਰ ਹੈ, ਆ ਜਿਹੜੀ ਮੈਂ ਲਾਈਨ ਬਣਾਈ ਕੀ ਹੁੰਦੀ ਹੈ? ਡੀ। ਮੈਨੂੰ ਡੀ ਨਹੀਂ ਚਾਹੀਦੀ, ਮੈਨੂੰ ਕੀ ਚਾਹੀਦਾ? ਆਰ। ਆਰ ਕੀ ਹੁੰਦਾ ਡੀ ਤੋਂ ਅੱਧਾ, 14/2 ਬਰਾਬਰ ਹੈ 7। ਇਹਨੂੰ ਪੰਜਾਬੀ ਦੇ ਵਿੱਚ ਬੋਲਦੇ ਨੇ ਅਰਧ ਵਿਆਸ, ਅਰਧ ਵਿਆਸ ਤੋਂ ਅੱਧਾ। ਤੇ ਆਪਾਂ ਨੂੰ ਕੀ ਪੁੱਛਿਆ ਰੇ? ਘੇਰਾ। ਘੇਰਾ ਬਰਾਬਰ 2 ਪਾਈ ਆਰ। ਹੁਣ ਪਾਈ ਦਾ ਮੁੱਲ ਤੁਹਾਨੂੰ ਪਹਿਲਾਂ ਦੱਸਿਆ 22/7 ਗੁਣਾ ਆਰ ਕਿੰਨਾ? 7 ਹੁਣੀ ਕੱਢਿਆ ਸੀ ਆਪਾਂ, 7 ਏਕਮ 7, ਤਾਂ 22 ਦੂਣਾ ਕਿੰਨਾ ਹੁੰਦਾ? 44। ਤਾਂ ਜਿਹੜਾ ਘੇਰਾ ਸੀ ਆਪਣਾ ਕਿੰਨਾ ਆ ਗਿਆ? 44। ਮਤਲਬ ਜਿਹੜਾ ਪੈਰੀਮੀਟਰ ਹੈ ਸਰਕਲ ਦਾ, ਉਹ ਕਿੰਨਾ ਆ ਗਿਆ? 44। ਕਿਹੜੇ ਸਮਾਨ ਪਦ ਨੇ? ਲਾਈਕ ਫ੍ਰੈਕਸ਼ਨ। ਕੀ ਬੋਲਦੇ ਨੇ? ਲਾਈਕ, ਠੀਕ ਹੈ। ਤਾਂ ਲਾਈਕ ਕਿਹੜੇ ਨੇ ਇਹਦੇ ਵਿੱਚੋਂ? ਜਿਹੜੀ ਇੱਕੋ ਜਿਹੇ ਨੇ, ਤਾਂ ਕਲੀਅਰ ਕੱਟ ਹੈ 15x ਤੇ 12x, ਕਿਉਂਕਿ ਦੇਖੋ ਇਹਦੇ ਵਿੱਚ x y, ਇਹ 'ਚ x ਹੈ, ਇਹ ਨਹੀਂ ਹੋ ਸਕਦਾ। ਇਹ 'ਚ y ਹੈ, ਇਹ 'ਚ yx ਆ ਗਿਆ, ਇਹ ਵੀ ਨਹੀਂ ਹੋ ਸਕਦਾ। ਇਹ 'ਚ x ਹੈ, ਉਹ 'ਚ y ਹੈ, ਇਹ ਵੀ ਨਹੀਂ ਹੋ ਸਕਦਾ। ਤਾਂ ਆਪਸ਼ਨ ਬੀ। ਅੱਗੇ 5 ਦੀ ਪਾਵਰ 2, ਅੱਗੇ ਪਾਵਰ 3। ਜੋ ਪਾਵਰ ਦੀ ਪਾਵਰ ਹੁੰਦੀ ਹੈ, ਪਾਵਰਾਂ ਦੀ ਮਲਟੀਪਲੀਕੇਸ਼ਨ ਹੋ ਜਾਂਦੀ ਹੈ। 5 ਦੀ ਪਾਵਰ ਕਿੰਨਾ ਆ ਗਿਆ? 6, ਯਾਨੀ ਕਿ ਆਪਸ਼ਨ ਏ।
ਅੱਗੇ 2 ਦੀ ਪਾਵਰ 7 ਗੁਣਾ 2 ਦੀ ਪਾਵਰ 4। ਪਾਵਰ ਦਾ ਮਤਲਬ ਹੈ ਸ਼ਕਤੀ। ਤਾਂ ਜਦੋਂ ਬੇਸ ਸੇਮ ਹੋਵੇ, 2 ਹੀ ਹੈ ਜਿਵੇਂ ਮਤਲਬ, ਤਾਂ ਪਾਵਰਾਂ ਦੀ ਕੀ ਹੋ ਜਾਂਦੀ ਹੈ? ਜੋੜ ਹੋ ਜਾਂਦਾ। ਤਾਂ 7 ਦੇ 4 ਕਿੰਨੇ ਬਣ ਗਏ? 2 ਦੀ ਪਾਵਰ 11, ਯਾਨੀ ਕਿ ਆਪਸ਼ਨ ਸੀ। ਕਲੀਅਰ ਹੈ ਬੇਟਾ? ਅੱਗੇ ਇਸ ਤਰ੍ਹਾਂ ਜਦੋਂ ਡਿਵਾਈਡ ਹੋਵੇ, ਜੋ ਗੁਣਾ ਸੀ ਤਾਂ ਜੋੜ ਹੋ ਗਿਆ ਸੀ, ਜਦੋਂ ਡਿਵਾਈਡ ਹੈ, ਭਾਗ ਕਰਨਾ, ਤਾਂ ਕੀ ਹੋ ਜਾਣਾ? ਮਾਈਨਸ ਹੋ ਜਾਣਾ। 6 ਚੋਂ 4 ਕੱਢੇ ਕਿੰਨੇ ਹੁੰਦੇ? 13 ਦੀ ਪਾਵਰ 2, ਯਾਨੀ ਕਿ ਆਪਸ਼ਨ ਕਿਹੜੀ ਆ ਗਈ? ਬੀ ਆ ਗਈ। ਕਿਹੜੇ ਅੱਖਰ ਦੀ ਕੋਈ ਸਮਮਿਤੀ ਰੇਖਾ ਨਹੀਂ ਹੈ? ਇਹ ਸਿਮਟਰੀ ਵਾਲੇ ਚੋਂ ਆ ਗਿਆ, ਠੀਕ ਹੈ, ਵੀ ਕੋਈ ਵੀ ਇਹਦੀ ਸਿਮਟਰੀ ਲਾਈਨ ਨਹੀਂ ਹੈ। ਤਾਂ ਕਿਹੜੇ ਦੀ? ਦੇਖੋ A B O, A ਦੀ ਦੇਖੋ ਆ ਬਣ ਗਈ ਸਿਮਟਰੀ ਲਾਈਨ, B ਦੀ ਇਸ ਲੋਟ ਬਣ ਗਈ, O ਦੀ ਇਸ ਲੋਟ ਵੀ ਬਣ ਜਾਂਦੀ ਹੈ, ਇਸ ਲੋਟ ਵੀ ਬਣ ਜਾਂਦੀ, ਮਤਲਬ ਖੜਮੇ ਲੋਟ ਵੀ ਹੈ, ਪੈਵੇਂ ਲੋਟ। ਲੇਕਿਨ ਜੇ P ਦੀ ਬਣਾਉਣ ਲੱਗੋਗੇ, P ਦੀ ਕੋਈ ਨਹੀਂ ਹੈ, ਤਾਂ ਆਨਸਰ ਆ ਗਿਆ P। ਦਿੱਤੇ ਚਿੱਤਰਾਂ ਵਿੱਚੋਂ ਕਿਹੜਾ ਠੋਸ ਨਹੀਂ ਹੈ? ਠੋਸ ਮਤਲਬ ਸੋਲਿਡ ਕਿਹੜਾ ਨਹੀਂ ਹੈ? ਘਨਾਬ ਆਪਾਂ ਨੂੰ ਪਤਾ ਸੋਲਿਡ ਹੁੰਦਾ, ਘਨਾਬ ਦਾ ਮਤਲਬ ਹੁੰਦਾ ਕਿਊਬੋਇਡ। ਗੋਲਾ, ਗੋਲੇ ਦਾ ਮਤਲਬ ਹੁੰਦਾ ਸਫੀਅਰ। ਚਤੁਰਭੁਜ ਦਾ ਮਤਲਬ ਹੁੰਦਾ ਰੈਕਟੈਂਗਲ। ਪਿਰਾਮਿਡ, ਇਹਨੂੰ ਪਿਰਾਮਿਡ ਹੀ ਕਹਿੰਦੇ ਨੇ ਅੰਗਰੇਜ਼ੀ 'ਚ ਵੀ। ਤਾਂ ਦੇਖੋ ਸਾਰੇ ਘਨਾਬ ਜੇ ਤੁਹਾਨੂੰ ਬਣਾ ਕੇ ਦਿਖਾਈ, ਆਹ ਹੁੰਦਾ ਘਨਾਬ, ਗੋਲਾ ਜਿਵੇਂ ਗੇਂਦ ਹੁੰਦੀ ਹੈ, ਇਸ ਤਰ੍ਹਾਂ ਹੀ ਪਿਰਾਮਿਡ ਹੁੰਦਾ ਨਾ, ਠੀਕ ਹੈ। ਤਾਂ ਇਹਨਾਂ ਜਿਹੜੀ ਚਤੁਰਭੁਜ ਹੈ, ਆਪਾਂ ਨੂੰ ਪਤਾ ਜ਼ਮੀਨ ਤੇ ਆਪਾਂ ਬਣਾ ਲੈਂਦੇ, ਚਾਰ ਭੁਜਾਵਾਂ ਵਾਲੀ, ਕੁਆਡਰੀਲੇਟਰਲ ਬੋਲ ਦਿੰਦੇ ਨੇ, ਰੈਕਟੈਂਗਲ ਇਹਦੀ ਇੱਕ ਕਿਸਮ ਹੈ। ਤਾਂ ਆਪਾਂ ਆਨਸਰ ਲਾਉਣਾ ਚਤੁਰਭੁਜ ਦੇ ਉੱਤੇ। ਸਭ ਤੋਂ ਵੱਡੀ ਰਿਣਾਤਮਕ ਸੰਪੂਰਨ ਸੰਖਿਆ, Negative integer, greatest negative integer. ਦੇਖੋ ਨੰਬਰ ਲਾਈਨ ਬਣਾਈ ਆਪਾਂ, ਤਾਂ ਰਾਈਟ ਨੂੰ ਜਿਵੇਂ ਜਿਵੇਂ ਜਾਂਦੇ ਪੋਜ਼ੀਟਿਵ ਹੁੰਦੇ ਨੇ, ਲੈਫਟ ਨੂੰ ਜਾਂਦੇ ਤਾਂ ਨੈਗੇਟਿਵ ਹੁੰਦੇ ਜਾਂਦੇ। ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆਉਂਦਾ ਉਹ ਤੁਹਾਡਾ ਕੀ ਹੈ? ਆਨਸਰ ਹੈ, ਯਾਨੀ ਕਿ -1। ਤਾਂ ਆਨਸਰ ਕਿੰਨਾ ਆ ਗਿਆ? -1। ਤਾਂ ਕੀ ਲਿਖਣਾ ਆਪਣੇ ਉਰੇ? -1। ਜੇ ਸਭ ਤੋਂ ਵੱਡੀ ਧਨਾਤਮਕ ਪੁੱਛਦੇ, ਪੋਜ਼ੀਟਿਵ ਪੁੱਛਦੇ, ਫਿਰ ਆਪਾਂ ਕੀ ਲਿਖਦੇ? ਸੰਭਵ ਨਹੀਂ।
ਅੱਗੇ ਹੈਗਾ 3/4 ਦਾ ਉਲਟ ਕ੍ਰਮ। ਜਦੋਂ ਇਹਨਾਂ ਨੇ ਉਲਟ ਕ੍ਰਮ ਲਿਖਿਆ ਨਹੀਂ ਵੀ ਕਿਹੜਾ ਗਾ, ਕਿਉਂਕਿ ਦੋ ਤਰ੍ਹਾਂ ਦਾ ਉਲਟ ਕ੍ਰਮ ਹੁੰਦਾ ਹੈ, ਇਨਵਰਸ ਹੁੰਦਾ। ਇੱਕ ਹੁੰਦਾ ਹੈਗਾ ਜੜਾਤਮਕ, ਇੱਕ ਹੁੰਦਾ ਗੁਣਾਤਮਕ। ਜੇ ਨਹੀਂ ਲਿਖਿਆ ਤਾਂ ਸਿੱਧਾ ਹੀ ਉਲਟਾ ਕਰ ਦਿਓ, ਨੀਚੇ ਵਾਲੀ ਰਕਮ ਉੱਪਰ, ਉੱਪਰ ਵਾਲੀ ਰਕਮ ਨੀਚੇ। ਤਾਂ 3/4 ਦਾ ਉਲਟਾ ਕੀ ਹੈ? 4/3, ਇਨਵਰਸ। ਦੋ ਕੋਣਾਂ ਦਾ ਜੋੜ 180 ਹੋਵੇ, ਸਮ ਆਫ ਟੂ ਐਂਗਲ। ਦੇਖੋ, ਇੱਕ ਤਾਂ ਆਹ ਲਾਈਨ ਹੈ, ਇਹਦੇ ਵਿੱਚ ਵੀ ਜਿਹੜਾ ਜੋੜ 180 ਹੈ, ਇਹਨਾਂ ਨੂੰ ਕੀ ਬੋਲ ਦਿੰਦੇ ਨੇ ਪੰਜਾਬੀ 'ਚ? ਰੇਖੀ ਜੋੜੀ। ਤੇ ਇੱਕ ਆਪਾਂ ਹੋਰ ਕੀਤਾ ਸੀ, ਜੇ ਦੋ ਕੋਣਾਂ ਜੋੜ 180, ਉਹਨੂੰ ਕੀ ਬੋਲ ਦਿੰਦੇ ਨੇ? ਸੰਪੂਰਕ। ਤਾਂ ਤੁਸੀਂ ਜੇ ਦੋਨਾਂ 'ਚੋਂ ਕੋਈ ਵੀ ਲਿਖ ਦੋਗੇ, ਦੋਨੋਂ ਹੀ ਤੁਹਾਡੇ ਠੀਕ ਨੇ। ਠੀਕ ਹੈ, ਜ਼ਿਆਦਾ ਤੁਸੀਂ ਸੰਪੂਰਕ ਲਿਖ ਸਕਦੇ ਹੋ, ਪਰ ਜੇ ਕੋਈ ਬੱਚਾ ਕਹਿੰਦਾ ਮੈਂ ਰੇਖੀ ਜੋੜੀ ਲਿਖੂੰ ਤਾਂ ਰੇਖੀ ਜੋੜੀ ਵੀ ਲਿਖ ਸਕਦਾ। ਇੰਗਲਿਸ਼ ਦੇ ਵਿੱਚ ਲੀਨੀਅਰ ਪੇਅਰ ਬੋਲ ਦਿੰਦੇ ਨੇ ਤੇ ਸਿੰਪਲੀ ਸਪਲੀਮੈਂਟਰੀ ਵੀ ਬੋਲ ਦਿੰਦੇ ਨੇ। ਦੋਨਾਂ 'ਚ ਕੋਈ ਵੀ ਤੁਸੀਂ ਲਿਖ ਦੋਗੇ, ਦੋਨੋਂ ਹੀ ਤੁਹਾਡੇ ਠੀਕ ਨੇ। ਤ੍ਰਿਭੁਜ ਦੇ ਅੰਦਰਲੇ ਕੋਣਾਂ ਦਾ ਜੋੜ, ਸਮ ਆਫ ਇੰਟੀਰੀਅਰ ਐਂਗਲ, ਬੜਾ ਸੌਖਾ, 180 ਡਿਗਰੀ। ਅੱਗੇ ਕਿ 7/12 ਘਟਾਓ 11/36। ਤਾਂ ਦੇਖੋ, 12 ਤੇ 36 ਦਾ ਜੇ ਐਲਸੀਐਮ ਲਈਏ ਤਾਂ 36 ਆ ਜਾਊਗਾ, ਐਡੀ ਲੰਬੀ ਲਾਈਨ ਦੀ ਲੋੜ ਨਹੀਂ। 12 ਤੀਆ 36, ਤਾਂ 7 ਤੀਆ 21, ਘਟਾਓ 11, ਵੰਡੋ 36। ਦੋਨਾਂ ਦੇ ਨੀਚੇ ਹੁਣ ਜਿਹੜੀ ਨੀਚੇ ਵਾਲੀ ਡਿਨੋਮੀਨੇਟਰ ਸੀ ਉਹ ਬਰਾਬਰ ਹੋ ਗਿਆ। 21 ਚੋਂ 11 ਕੱਢ ਦੋ, ਕਿੰਨਾ ਆ ਗਿਆ? 10/36। ਜੇ ਤੁਸੀਂ 10/36 ਲਿਖਿਆ ਹੋਗੇ ਤਾਂ ਵੀ ਠੀਕ ਹੈ। ਚਲੋ ਕੋਈ ਮਿਟਾ ਦਾਂ ਜੀ। 10/36 ਲਿਖਿਆ ਹੋਗੇ ਤਾਂ ਵੀ ਠੀਕ ਹੈ। ਇੱਕ ਬੱਚਾ ਕਹਿੰਦਾ ਜੀ ਮੈਂ ਕਟਾ ਦਾਂ, ਕਟਾ ਦਿਓ, 5/18 ਲਿਖ ਦੋਗੇ, ਇਹ ਵੀ ਠੀਕ ਹੈ। ਇੱਕ ਨੰਬਰ ਦਾ ਸਵਾਲ ਆ, ਜ਼ਿਆਦਾ ਕੁਛ ਹੈ ਹੀ ਨਹੀਂ ਇਹ 'ਚ। ਤੇ ਹਜੇ ਵੀ ਜੇ ਕਿਸੇ ਨੇ ਬਾਈ ਚਾਂਸ ਨਹੀਂ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਕਰ ਦਿਓ। 2 ਮੀਟਰ ਭੁਜਾ ਵਾਲੇ ਵਰਗ ਦਾ ਖੇਤਰਫਲ ਕਿੰਨਾ ਹੁੰਦਾ ਹੈ? ਏਰੀਆ, ਤਾਂ ਵਰਗ ਮਤਲਬ ਸਕੁਏਅਰ, ਤਾਂ ਸਕੁਏਅਰ ਦਾ ਏਰੀਆ ਕੀ ਹੁੰਦਾ? ਭੁਜਾ ਗੁਣਾ ਭੁਜਾ, A ਗੁਣਾ A, 2 ਗੁਣਾ 2 ਬਰਾਬਰ ਹੈ 4 ਮੀਟਰ ਦੀ ਘਾਤ 2, ਜਾਂ ਪੰਜਾਬੀ 'ਚ 4 ਵਰਗ ਮੀਟਰ ਵੀ ਲਿਖ ਸਕਦੇ ਹੋ। 8 mn ਦੀ 2, 3 mn ਦੀ 2, ਸਾਰਾ ਲਾਈਕ ਨੇ, ਇੱਕੋ ਜਿਹੇ ਨੇ, ਸਮਾਨ ਨੇ। ਤਾਂ 8 ਚੋਂ 3 ਕੱਢੇ ਕਿੰਨਾ ਹੁੰਦਾ? 5 mn ਦੀ 2। ਕਿੰਨਾ ਲਿਖ ਦੋ? 5 mn ਦੀ 2। ਤਾਂ ਅੱਗੇ ਦੇਖੀਏ, ਸਹੀ ਗਲਤ ਚੁਣਨੇ ਨੇ, ਟਰੂ ਫਾਲਸ। ਅੰਗਰੇਜ਼ੀ 'ਚ ਟਰੂ ਫਾਲਸ ਕਿਹਾ ਜਾਂਦੇ ਆ, ਪੰਜਾਬੀ 'ਚ ਸਹੀ ਗਲਤ। ਦੋ ਸੰਪੂਰਨ ਸੰਖਿਆਵਾਂ ਦਾ ਭਾਗਫਲ। ਦੋ ਸੰਪੂਰਨ ਮਤਲਬ ਦੋ ਇੰਟੀਜਰ ਨੇ ਆਪਣੇ ਕੋਲ, ਉਹਨਾਂ ਨੂੰ ਜੇ ਆਪਾਂ ਇੱਕ ਦੂਜੇ ਦੇ ਵੰਡੀਏ, ਡਿਵਾਈਡ ਕਰੀਏ, ਕਹਿੰਦੇ ਉਹ ਇੰਟੀਜਰ ਹੁੰਦਾ। ਹੁਣ 2 ਹੈ, ਮੈਂ ਇਹਨੂੰ 4 ਤੇ ਡਿਵਾਈਡ ਕਰਦਾ, 2 ਵੀ ਇੰਟੀਜਰ ਹੈ ਤੇ 4 ਵੀ ਮੇਰਾ ਕੀ ਹੈ? ਇੰਟੀਜਰ। ਹੁਣ 2 ਨੂੰ ਜੇ 4 ਤੇ ਡਿਵਾਈਡ ਕਰੂ, ਕਿੰਨਾ ਆ ਜਾਊਗਾ? 0.5, ਜਿਹਨੂੰ ਆਪਾਂ 2/4 ਇਦਾਂ ਵੀ ਲਿਖ ਸਕਦੇ ਹਾਂ, 1/2 ਵੀ ਕਹਿ ਸਕਦੇ ਹਾਂ। ਹੁਣ 1/2 ਆਪਣੇ ਕੋਲ ਕੀ ਸੰਪੂਰਨ ਹੈ? ਨਹੀਂ ਸੰਪੂਰਨ। ਤਾਂ ਇਸ ਤਰ੍ਹਾਂ ਕੋਈ ਜ਼ਰੂਰੀ ਨਹੀਂ ਹੈ, ਤਾਂ ਆਪਾਂ ਕਥਨ ਕੀ ਲਿਖਾਂਗੇ ਉਰੇ? ਫਾਲਸ, ਜਿਹਨੂੰ ਆਪਾਂ ਗਲਤ ਕਹਿੰਦੇ ਹਾਂ, ਪੰਜਾਬੀ ਚ ਕਹਾਂਗੇ ਗਲਤ, ਅੰਗਰੇਜ਼ੀ ਚ ਫਾਲਸ। ਦੋ, ਇੱਕ ਪੂਰਨ ਸੰਖਿਆ, ਹੋਲ ਨੰਬਰ, ਉਹਦਾ ਉਲਟ ਕਰਮ ਹਮੇਸ਼ਾ ਇੱਕ ਪੂਰਨ ਸੰਖਿਆ ਹੁੰਦੀ ਹੈ। ਨਹੀਂ, ਇਹ ਕੋਈ ਜ਼ਰੂਰੀ ਨਹੀਂ। ਹੁਣ 5 ਹੈ, 5 ਕੀ ਹੈ? ਇੱਕ ਹੋਲ ਨੰਬਰ, ਇਹਦਾ ਉਲਟਾ ਕਰ ਦਿਓ, ਕੀ ਬਣ ਗਿਆ? 1/5। ਤਾਂ ਕੀ ਇੱਕ ਪੂਰਨ ਸੰਖਿਆ? ਨਹੀਂ। ਤੇ ਇਹ ਵੀ ਕਥਨ ਕੀ ਹੈ? ਫਾਲਸ, ਗਲਤ ਹੈ। ਤ੍ਰਿਭੁਜ ਵਿੱਚ ਦੋ ਅਧਿਕ ਕੋਣ ਹੋ ਸਕਦੇ ਹਨ, ਟੂ ਅਬਟਿਊਸ ਐਂਗਲ। ਤਿਕੋਣ ਹੈ, ਮੰਨ ਲਓ ਇੱਕ ਕੋਣ ਅਬਟਿਊਸ ਦਾ ਮਤਲਬ ਕੀ ਜਿਹੜਾ 90 ਤੋਂ ਵੱਧ ਹੋਵੇ, ਦੂਜਾ ਵੀ ਕੋਣ 90 ਤੋਂ ਵੱਧ ਹੈ, ਤਾਂ ਦੋਨੇ ਕੋਣਾਂ ਨੂੰ ਮੈਂ ਜੋੜ ਦੂੰ, ਕੀ ਹੋ ਜੂ? 180 ਤੋਂ ਵੱਧ ਹੋ ਜੂ। ਤੇ ਆਪਾਂ ਨੂੰ ਪਤਾ ਤਿਕੋਣ ਦੇ ਤਿੰਨੇ ਕੋਣਾਂ ਦਾ ਜੋੜ ਕਿੰਨਾ ਹੁੰਦਾ? 180। ਇਹ ਤਾਂ ਦੋ ਹੀ 180 ਤੋਂ ਵੱਧ ਗਏ, ਤਾਂ ਇਹ ਵੀ ਕਥਨ ਕੀ ਹੋ ਗਿਆ? ਫਾਲਸ। ਦੋ ਨਿਊਨ ਕੋਣ ਹੋ ਸਕਦੇ ਨੇ, ਦੋ ਅਧਿਕ ਕੋਣ ਨਹੀਂ ਹੋ ਸਕਦੇ। ਕੀ ਕਹਿੰਦੇ? 3/7 ਹੈ ਜਿਹੜਾ, ਉਹ 4/5 ਤੋਂ ਵੱਡਾ ਹੈ। ਇਹਨਾਂ ਨੇ ਇੱਧਰਲੇ ਪਾਸੇ ਲਾ ਰੱਖਿਆ। ਤੇ 3/7 ਨੂੰ ਜੇ ਵੰਡ ਕੇ ਦੇਖਾਂਗੇ ਤਾਂ 0 ਪੁਆਇੰਟ ਲਗਭਗ 4 ਹੀ ਆਉਂਦਾ। ਇਹਦਾ ਇੱਕ ਹੋਰ ਤੁਹਾਨੂੰ ਸੌਖਾ ਤਰੀਕਾ ਦੱਸਦਾ, ਇਹਦੀ ਗੁਣਾ ਇਹਦੇ ਨਾਲ ਕਰ ਦਿਆ ਕਰੋ, ਇਹਦੀ ਗੁਣਾ ਇਹਦੇ ਨਾਲ, ਤਾਂ 5 ਤੀਏ 15, 7 ਚੌਕਾ 28। ਨਿਸ਼ਾਨੀ ਇਹਨਾਂ ਨੇ ਕਿੱਧਰਲੇ ਪਾਸੇ ਬਾਹਰ ਰੱਖੀ ਹੈ? 15 ਵਾਲੇ ਪਾਸੇ। ਹੁਣ ਤੁਸੀਂ ਦੱਸੋ, 15 ਵੱਡਾ ਕਿ 28 ਵੱਡਾ? ਤਾਂ ਫਟਾਫਟ ਬੱਚਾ ਬੋਲਿਆ ਜੀ 28 ਵੱਡਾ, ਤਾਂ ਕਥਨ ਕੀ ਹੋ ਗਿਆ? ਵੀ ਗਲਤ ਹੋ ਗਿਆ। ਨਿਸ਼ਾਨੀ ਇਸ ਲੋਟ ਨੂੰ ਲੱਗਣੀ ਸੀ, ਇਹਨਾਂ ਨੇ ਮੂੰਹ ਦੂਜੇ ਪਾਸੇ ਖੋਲ ਰੱਖਿਆ। 7xyz ਦੇ ਵਿੱਚੋਂ ਜੇ 3 ਘਟਾਵਾਂਗੇ, ਕਿੰਨਾ ਆਊਗਾ? 4xyz। ਇਹਨਾਂ ਨੇ ਕਿੰਨਾ ਲਿਖਤਾ? 5। ਤਾਂ ਇਹ ਵੀ ਕਥਨ ਕੀ ਹੋ ਗਿਆ? ਫਾਲਸ। ਸੁੱਖਨਾ ਪੰਜੇ ਦੇ ਪੰਜੇ ਹੀ ਕਥਨ ਕੀ ਨੇ ਆਪਣੇ? ਫਾਲਸ ਨੇ। ਦੋ ਰਹਿ ਗਏ, ਇਹ ਵੀ ਦੇਖ ਲੈਂਦੇ ਆ, ਇਹ ਵੀ ਕੀ ਹੈ? ਫਾਲਸ ਨੇ ਕਿ ਟਰੂ ਨੇ? ਏ ਆ ਕਿੰਨੀਆਂ ਨੇ? 3। ਬੀ ਆ ਕਿੰਨੀਆਂ ਨੇ? 3। ਤਾਂ A ਦੀ 3, B ਦੀ 3, ਇਹਨੂੰ ਇਕੱਠਾ ਲਿਖ ਸਕਦਾ A B ਦੀ ਘਾਤ 3, ਠੀਕ ਹੈ, ਕਿਉਂਕਿ A ਆ ਵੀ 3 ਨੇ, B ਆ ਵੀ 3 ਨੇ, ਤਾਂ ਇਹ ਕਥਨ ਕੀ ਹੋ ਗਿਆ? ਟਰੂ। ਪਹਿਲਾ ਕਥਨ ਹੈ ਜਿਹੜਾ ਸਹੀ ਹੋਇਆ।
ਸਮਭੁਜੀ ਤ੍ਰਿਭੁਜ ਵਿੱਚ ਘੁੰਮਣ ਕੋਣ 70 ਡਿਗਰੀ ਹੁੰਦਾ, ਰੋਟੇਸ਼ਨਲ ਐਂਗਲ ਹੈ ਇਕੁਲੇਟਰੀਅਲ ਟ੍ਰਾਇੰਗਲ ਦੇ ਵਿੱਚ। ਇਹਦੀ ਐਕਟੀਵਿਟੀ ਵੀ ਆਪਾਂ ਪਾਈ ਵੀ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਘੁੰਮਣ ਕੋਣ ਕਿੰਨਾ ਹੁੰਦਾ? 70 ਨਹੀਂ ਹੁੰਦਾ, 60 ਹੁੰਦਾ, ਕਿਉਂਕਿ ਸਮਭੁਜੀ ਤਿਕੋਣ ਦੇ ਜਿਹੜੇ ਸਾਰੇ ਐਂਗਲ ਉਹ 60 60 ਡਿਗਰੀ ਹੁੰਦੇ ਨੇ। ਤਾਂ ਇਹ ਵੀ ਕਿੰਨਾ ਹੋ ਗਿਆ? 60 ਡਿਗਰੀ। ਉਮੀਦ ਹੈ ਤੁਹਾਨੂੰ ਸਮਝ ਲੱਗ ਗਈ ਹੋਊ। ਆਪਾਂ ਅਗਲਾ ਵੀਡੀਓ ਪਾਰਟ 2 ਦੇ ਵਿੱਚ ਪਾਵਾਂਗੇ, ਸੋ ਲਈ ਆਪਣੇ ਚੈਨਲ ਤੇ ਜੁੜੇ ਰਹੀਓ ਤਾਂ ਜੋ ਤੁਹਾਨੂੰ ਪਾਰਟ 2 ਜਦੋਂ ਹੀ ਮੈਂ ਅਪਲੋਡ ਕਰਾਂ ਜਦੀ ਮਿਲ ਜੇ। Thank you ਬੇਟਾ।